ਬਹੁਤ ਪੁਰਾਣੀ ਗੱਲ ਹੈ, ਮੈਂ ਨਾ ਪੜ੍ਹਦਾ ਹੁੰਦਾ ਸੀ ਜਦੋਂ ਇੱਥੇ ਪਟਿਆਲੇ, ਮੈਂ ਪਾਸਪੋਰਟ ਅਪਲਾਈ ਕਰਤਾ।
ਹਾਂਜੀ। ਅੱਛਾ ਜੀ।
ਐਵੇਂ ਵੀ ਚਲੋ ਸਾਰੇ ਕਹਿੰਦੇ ਵੀ ਪਾਸਪੋਰਟ ਹੋਣਾ ਚਾਹੀਦਾ, ਕੋਈ ਐਡੀ ਕਾਹਲੀ ਨਹੀਂ ਸੀ, ਕੋਈ ਐਮਰਜੈਂਸੀ ਨਹੀਂ ਵੀ ਕਿਤੇ ਬਾਹਰ ਜਾਣਾ, ਵੈਸੇ ਹੀ ਕਰਤਾ।
ਵੈਸੇ ਹੀ ਚਾਅ ਜਿਹਾ ਹੁੰਦਾ ਸੀ ਪਾਸਪੋਰਟ ਕੋਲੇ ਹੁੰਦਾ।
ਚਾਅ ਆ, ਹਾਂ। ਉਹਦੇ ਵਿੱਚ ਹੁੰਦਾ ਨਾ ਕਾਲਮ ਵੀ ਆਪਦੇ ਇਲਾਕੇ ਦੇ ਕੋਈ ਦੋ ਪ੍ਰੋਮੀਨੈਂਟ ਬੰਦੇ ਆ, ਦੱਸੋ ਕਿਹੜੇ ਕਿਹੜੇ ਆ।
ਹਾਂਜੀ ਹਾਂਜੀ ਹਾਂਜੀ
ਮੈਂ ਇੱਕ ਤਾਂ ਜਮਾਂ ਸਾਡੇ ਨਾਲ ਵਾਲਾ ਘਰ ਸੀ, ਅੰਕਲ ਜੀ ਸੀ ਸ- ਸਰਜੀਤ ਸਿੰਘ ਸਰਾਂ, ਉਹ ਅ, ਇੰਦਰਜੀਤ ਸਰਾਂ ਨੇ, ਉਹਨਾਂ ਦੇ ਫਾਦਰ ਨੇ ਡਾਇਰੈਕਟਰ ਡੇਅਰੀ ਡਿਵੈਲਪਮੈਂਟ ਰਿਟਾਇਰ ਹੋਏ ਇੰਦਰਜੀਤ, ਮੇਰੇ ਬਚਪਨ ਦਾ ਫਰੈਂਡ ਹੈ, ਉਹਨਾਂ ਦੇ ਫਾਦਰ ਸੀ।
ਹਾਂਜੀ। ਅੱਛਾ। ਹਾਂਜੀ।
ਉਹ ਬਹੁਤ ਵਧੀਆ ਅੰਕਲ ਸੀ, ਮੇਰੇ ਨਾਲ ਬੜੀ ਬਣਦੀ ਸੀ ਉਹਦੀ।
ਅੱਛਾ।
ਮੈਂ ਇੱਕ ਤਾਂ ਉਹਨਾਂ ਦਾ ਨਾਂ ਲੈ- ਲਿਖਤਾ ਲਿਖਤਾ ਤੇ ਇੱਕ ਕੋਈ ਹੋਰ ਲਿਖਤਾ।
ਅੱਛਾ।
ਅੱਛਾ, ਉਹ ਮੈਂ ਤਾਂ ਭੁੱਲ ਭੁਲਾ ਗਿਆ ਕਿਤੇ, ਮਤਲਬ ਆਇਆ ਨਾ ਨਾ ਮੈਨੂੰ ਲੋੜ ਸੀ। ਉਹਨਾਂ ਦਿਨਾਂ 'ਚ ਟਾਈਮ ਵੀ ਬਹੁਤ ਲੱਗ ਜਾਂਦਾ ਹੁੰਦਾ ਸੀ।
ਹਾਂਜੀ ਹਾਂਜੀ।
ਅੱਜ ਕੱਲ੍ਹ ਅੱਜ ਵਾਂਗੂ ਕੋਈ ਆਨਲਾਈਨ ਚੈਕਿੰਗ ਵੀ ਨਹੀਂ ਸੀ।
ਨਹੀਂ, ਔਨਲਾਈਨ ਨਹੀਂ ਸੀ ਨਾ ਕੋਈ ਆਉਂਦਾ ਸੀ ਮੈਸੇਜ ਵੀ, ਹੁਣ ਤਾਂ ਬੜਾ।
ਉਹ ਕਿਤੇ ਸਾਲ ਕੁ ਮਗਰੋਂ ਮੇਰੇ ਯਾਦ ਆਇਆ ਵੀ ਯਾਰ ਮੈਂ ਉਹ ਅਪਲਾਈ ਕੀਤਾ ਸੀਗਾ, ਪਤਾ ਨਹੀਂ ਕੀ ਬਣਿਆ।
ਹਾਂਜੀ।
ਉਹ ਕਹਿੰਦੇ ਜੀ ਪੁਲਿਸ ਵੈਰੀਫਿਕੇਸ਼ਨ ਵੀ ਆਉਣੀ ਸੀ ਪਿੰਡ 'ਚ, ਵੀ ਉਹ ਆਈ ਹੋਣੀ ਹੈ, ਤੁਸੀਂ ਥਾਣੇ 'ਚ ਪਤਾ ਕਰੋ। ਉਹ ਥਾਣੇ 'ਚ ਕੋਈ ਬੰਦਾ ਬੰਦਾ ਕੱਢ ਕੇ ਨਾ, ਤੇ ਉਹਨਾਂ ਦੇ ਵੀ ਯਾਦ ਯੂਦ ਨਾਲ ਮਸਾਂ ਦੇਖ ਕੇ ਜੀ ਉਹਨਾਂ ਨੇ ਰਿਕਾਰਡ ਜਿਹਾ, ਕਹਿੰਦੇ ਜੀ ਇਹ ਤਾਂ ਆਈ ਸੀਗੀ ਜੀ, ਇਹ ਤਾਂ ਵਾਪਸ ਮੋੜਤੀ ਜੀ।
ਅੱਛਾ ਜੀ।
ਮੈਂ ਕਿਹਾ ਯਾਰ ਵਾਪਸ ਕਿਉਂ ਮੋੜਤੀ? ਕਹਿੰਦੇ ਜੀ ਐਂ ਤਾਂ ਪਤਾ ਨਹੀਂ, ਉਹ ਫਲਾਨੇ ਬੰਦੇ ਨੇ ਕੀਤੀ ਸੀਗੀ ਜੀ, ਉਹ ਸਿਪਾਹੀ ਦਾ ਨਾਂ ਲਿਖਿਆ ਹੋਇਆ ਸੀ ਉਹ 'ਚ।
ਹਾਂਜੀ।
ਤੇ ਮੈਂ ਕਿਹਾ ਉਹਨੂੰ ਮਿਲਾ ਤਾ, ਮੈਂ ਕਿਹਾ ਯਾਰ ਉਹ ਮਿਲਾਓ ਮੈਨੂੰ ਵੀ ਕਿਉਂ ਮੋੜ ਕੇ ਦਿੱਤੀ। ਉਹ ਸਿਪਾਹੀ ਨੂੰ ਬੁਲਾਇਆ, ਮੈਂ ਕਿਹਾ ਯਾਰ ਉਹ ਕਿਉਂ? ਕਹਿੰਦਾ ਜੀ ਤੁਸੀਂ ਉਹ 'ਚ ਨਾਂ ਲਿਖਿਆ ਹੋਇਆ ਸੀ ਮਾਸਟਰ ਜੀ ਸ- ਸਰਜੀਤ ਸਿੰਘ।
ਅੱਛਾ ਜੀ।
ਮੈਂ ਕਿਹਾ ਹਾਂ। ਕਹਿੰਦਾ ਅਸੀਂ ਉਹਨਾਂ ਤੋਂ ਪੁੱਛਿਆ ਮੈਂ ਜਾ ਕੇ ਵੀ ਆਹ ਜਸਵਿੰਦਰ ਸਿੰਘ ਮਾਨ ਆ, ਵੀ ਤੁਸੀਂ ਜਾਣਦੇ ਹੋ? ਕਹਿੰਦੇ ਵੀ ਹਾਂ ਹਾਂ ਮੈਂ ਜਾਣਦਾ, ਸਾਡੇ ਨਾਲ ਵਾਲੇ ਘਰ 'ਚ ਰਹਿੰਦਾ।
ਅੱਛਾ।
ਕਹਿੰਦਾ ਮੈਂ ਉਹਨਾਂ ਤੋਂ ਪੁੱਛਿਆ ਵੀ ਠੀਕ ਠਾਕ ਹੈ ਮੁੰਡਾ, ਕਰੈਕਟਰ ਦਾ ਠੀਕ ਹੈ, ਜ਼ਿੰਮੇਵਾਰੀ ਹੈ ਤੁਹਾਡੀ?
ਹਾਂਜੀ। ਹਾਂਜੀ। ਹਾਂ।
ਕਹਿੰਦਾ ਦੇਖੋ ਜੀ ਜ਼ਿੰਮੇਵਾਰੀ ਤਾਂ ਆਪਦੇ ਜਵਾਕ ਦੀ ਵੀ ਨਹੀਂ ਹੁੰਦੀ। ਉਹ ਐਡਾ ਸਿੱਧੇ ਅੰਕਲ ਸੀ ਨਾ, ਉਹ- ਉਹਨੇ ਡਿਊਬੀਅਸ ਕਰੈਕਟਰ ਲੈ ਕੇ ਵਾਪਸ ਭੇਜਦਾ ਕਹਿੰਦੇ।
ਅੰਕਲ ਅਜੇ ਹੈਗੇ ਆ?
ਨਾ, ਅੰਕਲ ਦੀ ਚੱਲ ਗਏ।
ਨਹੀਂ, ਮੈਂ ਕਿਹਾ ਜੇ ਨਾ ਹੁੰਦੇ ਤਾਂ ਜੇ ਮਸਟੰਡੇ ਮਾਰਨ ਵਾਲੀ ਦੱਸ ਦੇਣਾ, ਕਹਿੰਦਾ ਦੇਖੋ ਭਾਈ, ਮੈਂ ਨਹੀਂ ਕਹਿੰਦਾ, ਇਹਨਾਂ ਦੇ ਦੋਸਤ ਵੀ ਕਹਿੰਦੇ ਮੈਂ ਮੈਂ ਤਾਂ ਹੀ ਨਹੀਂ ਕੀਤੀ ਸੀ ਇਹਦੀ।